ਜੱਗੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਵਾਹ ਵਧੀਆ ਵਧੀਆ ਠੀਕ।
ਕਲਾਸ ਵਾਲਾ ਮੇਰਾ ਭਰਾ ਫੇਰ ਆ ਗਿਆ।
ਹਾਂਜੀ ਫੇਰ ਆ ਗਿਆ ਜੀ।
ਅੱਜ ਲਿਆ ਟੇਢੇ ਪਟੇ ਵਾਲੀ ਹਨਾ, ਕਿਤੇ ਸਿੰਗ ਵੀ ਨਿੱਕਾ ਨਿੱਕਾ।
ਟੇਢੇ ਪਟੇ ਵਾਲੀ ਬਹੁਤ ਜ਼ਿਆਦੀ ਖਰੀ, ਨਿੱਕਾ ਨਿੱਕਾ ਸਿੰਗ ਹੀ ਵੇਖੋ।
ਕਿਆ ਬਾਤ ਆ, ਹੀਰੇ ਵਰਗੀ ਝੋਟੀ ਆ ਹਨਾ।
ਹਾਂ ਪੂਰੇ ਹੀਰੇ ਵਰਗੀ, ਹੀਰੇ ਵਰਗੀ।
ਤੇ ਦਿਨ ਲੈਂਦੀ ਇੱਕ ਹਫਤਾ, ਤੇ ਮਾਲਕ ਕਹਿੰਦੇ ਵੀ 14 ਦੁੱਧ ਚੋਇਆ ਸੀ।
ਇੱਕ ਹਫਤਾ ਦਿਨ ਲੈਂਦੀ ਆ, 14 ਤੋਂ 15 ਕਿਲੋ ਦੁੱਧ ਦਊਗੀ ਵੀਰੇ ਐਤਕੀ। ਚਮੜੀ ਵੇਖ ਲੈ, ਇੱਧਰ ਵੇਖ ਲੈ, ਜਿੱਥੋਂ ਮਰਜ਼ੀ ਝੁੰਡੀਆਂ ਭਰੀ ਆ।
ਕਿਆ ਬਾਤ ਆ, ਕਾਗਜ਼ ਵਰਗੀ ਬਾਲੀ ਖਬਰਦਾਰ ਝੋਟੀ ਆ ਹਨਾ।
ਹਾਂ ਪੂਰੀ ਪੂਰੀ ਲੈ, ਫੁੱਲ ਗਰੰਟੀ।
ਤੇ ਬਾਕੀ ਪਿੱਛੇ ਪੁੱਛੇ ਦੀ ਫੁੱਲ ਗਾਰੰਟੀ, ਵੀਡੀਓ 'ਚ ਵੀ ਤੋੜ ਤਾਰ ਕੇ ਵਿਖਾਤੀ।
ਹਾਂਜੀ
ਧੰਨਵਾਦ। ਤੇ ਇੱਕ ਆ ਗਈ ਆਪਣੇ ਕੋਲੇ ਬਿਲਕੁਲ ਤਾਜੀ ਸੂਈ, ਗਿੱਲੇ ਨਾੜੂਏ ਤੇ ਹਨਾ।
ਹਾਂਜੀ ਬਿਲਕੁਲ ਤਾਜੀ ਸੂਈ, ਗਿੱਲੇ ਨਾੜੂਏ ਤੇ 8-9 ਲੀਟਰ ਬੌਲਾ, ਧਾਰਾਂ ਮਰਾਤੀਆਂ, ਤਿੰਨਾਂ ਦਿਨਾਂ ਦੀ ਸੂਈ ਥੱਲੇ 8-9 ਕਿਲੋ ਬੌਲਾ।
ਧਾਰਾਂ ਇਹਦੀਆਂ ਵੀ ਵਿਖਾਤੀਆਂ, 8-9 ਕਿਲੋ ਬੋਲਾ, ਤੇ ਚੋਣ ਇਹਦੇ ਜਿੰਨਾ ਕਿਸੇ 2 ਲੱਖ ਵਾਲੀ ਮਹਿ ਨੂੰ ਨਹੀਂ ਲੱਗਾ ਹਨਾ।
ਹਾਂ ਬਹੁਤ ਖਰੀ ਝੋਟੀ। ਮੈਂ ਨਾ ਬਾਹਲੀ ਚਾਦੀ ਚੰਗੀ, ਡਰਦੀ ਮੜੀ ਜੀ ਤੇਰੇ।
ਆਹ ਵੇਖੋ ਸੱਜਣੋ, ਬੜਾ ਹੀ ਚੰਗਾ ਚੋਣ ਲੱਗਾ ਹੋਇਆ, ਮਗਰ ਕੱਟਾ ਗਿੱਲਾ ਨਾੜੂਆ, ਓਕੇ ਰਿਪੋਰਟ ਝੋਟੀ, ਥਣ ਇੱਕ ਬੱਚਾ ਚੁੰਗ ਗਿਆ ਸਾਡੇ ਸਾਹਮਣੇ ਵੀਡੀਓ ਦੇ ਵਿੱਚ ਹੀ ਚੁੰਗ ਗਿਆ ਸੀ। ਇਹ ਕਿੰਨੇ ਦੀ ਕਹਿਤੀ ਸ਼ਾਹ?
ਇਹ 1.5 ਦੀ ਹਾਂ ਲੈ ਕੇ।
ਕਿਲੋ ਦੁੱਧ ਵਾਲੀ।